2 ਮਿੰਟ ਚ ਮੈਗੀ ਤਿਆਰ ਹੋ ਜਾਂਦੀ। 2 ਮਿੰਟ ਨਿਊਡਲ ਇਹ ਤਾਂ।
ਅੱਖਾਂ ਕਿਹੜੀ?
ਓਏ ਹੋਏ ਹੋਏ, ਬੱਦਲ ਵੇਖ, ਕਾਲੇ ਘਣੇ ਕਾਲੇ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Sandhu's Vlogs ਤੇ। ਮਾਰਨਿੰਗ ਹੋ ਗਈ, we are ready, ਅਭੀ ਹਮ ਜਾ ਰਹੇ।
ਲਓ ਜੀ, ਮੌਸਮ ਅੱਜ ਵੀ ਬੜੀਆ ਹੈ, ਪਰ ਗੁੰਮ ਲੱਗਿਆ ਪਿਆ, ਥੋੜੀ ਥੋੜੀ ਹਵਾ ਚੱਲ ਰਹੀ ਹੈ। ਆਪਾਂ ਚੱਲੇ ਆ, ਨਿੱਕਾ ਜਿਹਾ ਕੰਮ ਪੈ ਗਿਆ ਉੱਥੇ। ਓ ਮਾਈ ਗੋਡ, ਸਿਰਫ ਰਾਤ ਹੀ ਬਾਈਕ ਆਪਾਂ ਇੱਥੇ ਲਾਈ ਏ ਤੇ ਤੁਸੀਂ ਦੇਖ ਸਕਦੇ ਜੇ ਕੀ ਬਣਿਆ ਪਿਆ, ਚੈੱਕ ਕਰੋ। ਇਹਨਾਂ ਉੱਤੇ ਉਹ ਉੱਥੇ ਪੰਛੀ ਬਹਿੰਦੇ ਆ ਉਹ ਗੁੱਟ ਤੇ, ਤਾਂ ਮੈਂ ਇੱਥੇ ਬਾਈਕ ਲਾਉਂਦਾ ਨਹੀਂ, ਪਰ ਰਾਤੀ ਹੁਣ ਇੱਥੇ ਬਾਈਕ ਲੱਗੇ ਹੋਏ ਸੀ ਤਾਂ ਕਰਕੇ ਲਾਏ ਆ। ਹੁਣ ਪਹਿਲਾਂ ਕੱਪੜਾ ਲੈ ਕੇ ਆਈਏ, ਸਾਫ਼ ਕਰਦੇ ਆ, ਫਿਰ ਚੱਲਦੇ ਆ ਜਿੱਥੇ ਜਾਣਾ ਆ। ਬਾਕੀ ਤਾਂ ਠੀਕ ਆ ਕੰਮ। ਲਓ ਜੀ, ਕਲੀਨ ਆਪਾਂ ਕਰਤਾ ਆ, ਹੁਣ ਬਾਕੀ ਵੀ ਕੱਪੜਾ ਮਾਰਦੇ ਆ ਤੇ ਫਿਰ ਚੱਲਦੇ ਆ। ਹੋ ਗਿਆ ਸਾਫ਼। ਹੈਲੋ, ਕਿਵੇਂ ਆ? ਐਵੇਂ ਕਰਦੇ। ਚਲੋ ਜੀ, ਹੁਣ ਆਪਾਂ ਚੱਲਦੇ ਆਂ। ਕੋਲਡ ਸਟਾਰਟ ਵੀ ਕਰ ਲਿਆ ਸੀ ਨਾਲ ਨਾਲ। ਲਓ ਜੀ, ਪਹੁੰਚ ਗਏ ਆਪਾਂ ATM। ਭੀੜ ਹੈ ਕਾਫੀ ਜੀ। ਹਨੇਰੀ ਚੱਲ ਕੇ ਹਟੀ, ਚੈੱਕ ਕਰੋ ਤੁਸੀਂ ਮਿੱਟੀ। ਚਲੋ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਜੀ। ATM ਤੋਂ ਬਾਅਦ ਆਪਾਂ ਚੱਲੇ ਆਂ ਸਬਜ਼ੀ ਲੈਣ ਵਾਸਤੇ।
ATM ਕੀ ਕਰਨ ਗਿਆ ਸੀ?
ਪੈਸੇ ਜਮ੍ਹਾਂ ਕਰਾਉਣ ਗਿਆ ਸੀ, ਹੋਰ ਕੀ ਕਰਨ ਗਿਆ ਸੀ। ਮੌਸਮ ਬਹੁਤ ਵਧੀਆ ਹੋਇਆ ਪਿਆ, ਬੱਦਲ ਚੈੱਕ ਕਰ ਸਕਦੇ, ਠੰਡੀ ਹਵਾ ਚੱਲੀ ਜਾਂਦੀ ਸੀ।
ਰਾਤ ਵੀ ਇੰਨਾ ਲਿਸ਼ਕਣ ਡਿਆ ਸੀ, ਇੰਨਾ ਲਿਸ਼ਕਣ ਡਿਆ ਸੀ, ਪਰ ਐਂ ਲੱਗਦਾ ਸੀ ਵੀ ਮੀਂਹ ਆਊਗਾ, ਪਰ ਮੀਂਹ ਆਇਆ ਨਹੀਂ।
ਆਇਆ ਨਹੀਂ, ਪਰ ਹੁਣ ਜ਼ਰੂਰ ਆਊਗਾ। ਪੂਰੀ ਠੰਡੀ ਹਵਾ ਚੱਲੀ ਜਾਂਦੀ, ਚੈੱਕ ਕਰੋ, ਬੱਦਲ ਹੀ ਬੱਦਲ। क्या कहना चाहोगे ਬੱਦਲ की ओर से?
ਬਸ ਪੈ ਜੇ ਮੀਂਹ, ਹਾਂ, ਵੀ
ਪੈ ਜੇ ਮੀਂਹ ਬੜੀ ਸਿਆਣੀ ਏ।
ਤੇ ਯਾਰ ਹੋਰ ਕੀ ਹੁੰਦਾ ਪਿਆ?
ਉਹਦਾ ਜਲੂਸ ਨਿਕਲ ਜੇਗਾ ਵਿਚਾਰੀ ਲਾਲੀ ਸਾਡੀ ਦਾ ਤੇ।
ਅੱਛਾ।
ਮਸਾਂ ਦਾ ਪਾਣੀ ਸੁੱਕਿਆ ਚਿੱਕੜ ਨਾਲ ਲਿਬੜ ਲਿਬੜ ਕੇ।
ਪਰ ਮੈਨੂੰ ਤਾਂ ਨਹੀਂ ਹੁੰਦਾ ਮੌਸਮ ਗਰਮੀ ਨਾਲੇ ਬਸ ਮੌਸਮ ਐਵੇਂ ਦਾ ਰਹਿਣਾ ਚਾਹੀਦਾ।
ਹਵਾ ਚੱਲੀ ਜਾਂਦੀ ਗਾਇਸ, ਬਹੁਤ ਵਧੀਆ ਹੋਇਆ ਪਿਆ ਮੌਸਮ। ਓਏ ਹੋਏ ਹੋਏ, ਬੱਦਲ ਵੇਖ ਕਾਲੇ ਘਣੇ ਕਾਲੇ।
ਉਹ ਉੱਧਰ ਵੀ ਏ।
ਹਾਂ, ਇੱਧਰ ਵੀ ਸਾਰੇ ਬੱਦਲ ਤਾਂ ਸਾਰੇ ਬੰਨੇ ਹੀ ਹੈ। ਹਵਾ ਵੀ ਚੱਲੀ ਜਾਂਦੀ। ਚੈੱਕ ਕਰੋ।
ਇਹ ਤੇ ਮੀਂਹ ਵਾਹਵਾ ਪਿਆ ਹੈ ਨਾ।
ਬਹੁਤ ਠੰਡੀ, ਪੂਰੀ ਪੂਰੀ ਠੰਡੀ ਹਵਾ ਆਈ ਜਾਂਦੀ ਹੈ।
ਰਾਜਸਥਾਨ ਵਾਲੀ ਸਾਈਡ ਪਿਆ ਹੈ। ਰਾਜਸਥਾਨ ਵਾਲੀ ਸਾਈਡ ਪਿਆ ਹੈ, ਗੰਗਾ ਨਗਰ ਰਾਜਸਥਾਨ।
ਨਹੀਂ ਹਲੇ ਉਹ ਲੂ ਕੰਡੇ ਨਹੀਂ ਖੜੇ ਹੋ, ਠੰਡ ਕਰ ਰਿਹਾ।
ਕਾਹਦੇ ਵਾਲੇ ਹਵਾ ਠੰਡੀ ਹੈ।
ਹਾਂ,
ਜਦੋਂ ਆਪਣੇ ਪਊਗਾ ਫਿਰ ਹਵਾ ਚੱਲੂਗੀ, ਫਿਰ ਹੋਣਗੇ।
ਅੱਛਾ, ਆਹ ਕੰਨ ਖੁਰਕੀ ਜਾਣ ਡਿਆ ਲਫਾ।
ਹੈ।
ਚੱਲ ਚੱਲ, ਮੈਗੀ ਲਈ ਚਲੀਏ।
ਨਹੀਂ।
ਸ਼ਿਮਲਾ ਮਿਰਚ ਵੀ ਹੈਗੀ, ਮਿਰਚ ਵੀ ਹੈਗੀ, ਟਮਾਟਰ ਵੀ ਹੈਗੇ। ਨਹੀਂ, ਚੱਲ ਠੀਕ ਹੈ। ਆਪਣੀ ਬਣਨ ਲੱਗੀ ਮੈਗੀ।
ਮਿੱਠਾ ਤਾਂ ਆਪਾਂ ਸਵੇਰੇ ਬਣਾਵਾਂਗੇ, ਸਵੇਰੇ ਬਣਾਵਾਂਗੇ। ਅੱਜ ਆਪਾਂ ਸ਼ਿਮਲਾ ਮਿਰਚਾਂ ਬਣਾ ਲਾਂਗੇ।
ਅੱਛਾ, ਚੱਲ ਮੇਰੀ ਮੈਗੀ 'ਚ ਵੀ ਪਾ ਦੇ ਸ਼ਿਮਲਾ ਮਿਰਚਾਂ।
ਸ਼ਿਮਲਾ ਮਿਰਚ ਜੀ ਆਪੇ ਆਪੇ ਬਣਾ ਲਾ ਮੈਗੀ ਮੂਗੀ ਲਈ।
ਕਿਉਂ?
ਮੈਂ ਸਬਜ਼ੀ ਬਣਾ ਕੇ ਜਾਣਾ ਕਲਾਸ ਲਈ।
ਤੇ ਕੱਟ ਤਾਂ ਦੇ ਫਿਰ।
ਤੈਨੂੰ ਕੱਟਣੀ ਨਹੀਂ ਆਉਂਦੀ।
ਆਉਂਦੀ ਏ, ਆਉਂਦੀ ਕਿਉਂ ਨਹੀਂ? ਕੱਟ ਲਵਾਂਗੇ, ਏਡੀ ਕਿਹੜੀ ਗੱਲ ਏ। ਮੈਗੀ ਬਣਾਉਣੀ 2 ਮਿੰਟ 'ਚ ਮੈਗੀ ਤਿਆਰ ਹੋ ਜਾਂਦੀ। 2 ਮਿੰਟ ਨਿਊਡਲ ਏ ਤਾਂ। ਓ ਮਾਈ ਗੋਡ, ਨੂਡਲ ਏ ਤਾਂ।
ਹਾਂ, ਪਰ ਤੂੰ ਉਹ ਲਾਵੀਂ ਟਾਈਮਰ।
ਕੀ ਟਾਈਮਰ ਆ ਭੈਣੇ?
ਹਾਂ,
ਐਵੇਂ ਨਹੀਂ 2 ਮਿੰਟ 'ਚ ਬਣਦੀ, ਉਹ ਹੋਰ ਤਰੀਕਾ ਹੁੰਦਾ।
ਕਿਵੇਂ ਬਣਦੀ ਹੈ? ਮਿਰਚਾਂ ਆਪਣੇ ਕੋਲ ਪਹਿਲਾਂ ਹੀ ਪਈਆਂ ਸੀ, ਹੁਣ ਹੋਰ ਪਾ ਦੀਆਂ ਨੇ।
ਚਲੋ ਹੁਣ ਆਪਾਂ ਬਣਾਉਣੇ ਮੈਗੀ।
ਅੱਖਾਂ ਕਿਹੜੀ? ਓਹੋ ਹੋ,
ਇਹ ਗਿੜਦੀਆਂ ਨਹੀਂ ਪਈਆਂ।
ਪੌਜ਼ ਮਾਰੀਏ ਕਰੀ।
ਨਹੀਂ ਨਹੀਂ, ਚੱਲ
ਮੇਰੀਆਂ ਵੀ ਕਿਹੜਾ ਖੁੱਲਦੀਆਂ ਪਈਆਂ।
ਚੱਲ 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 ਚੱਲ, ਚੱਲੀ ਜਾਂਦੀ ਏ।
ਮੂੰਹ ਤਾਂ
ਕੋਲੇ ਖੜੀ ਹੱਸੀ ਜਾਂਦੀ ਏ। ਤੈਨੂੰ ਤਾਂ ਕਹੇ ਬਣਾ ਦੇ, ਇਹਨੂੰ ਲੇਟ ਹੀ ਏ।
ਨਹੀਂ ਤੇ ਤੈਨੂੰ ਹੀ ਲੱਗਦਾ ਨਾ ਵੀ ਸੌਖਾ ਹੀ ਹੈ ਸਾਰੇ ਕੰਮ ਕਰਨੇ।
ਸੌਖਾ ਹੀ।
ਸੌਖਾ ਹੀ ਆਂਦਾ। ਮੂੰਹ ਤਾਂ ਕਰਕੇ ਥੱਲੇ ਲੱਗਾ ਕੜਾਈ, ਉਂਗਲ ਵੱਢ ਲੇਗਾ।
ਕੋਈ ਨਹੀਂ।
ਥੱਲੇ ਵੀ ਵੇਖ।
ਚਲੋ ਗਾਇਸ, ਕਟਿੰਗ ਹੋ ਗਈ ਹੈ। ਪਾਣੀ ਦੇ ਵਿੱਚ ਹੀ ਜਾਣਾ?
ਹੂੰ, ਜਾਣ ਦੇ।
ਨਹੀਂ ਜਾਣ ਦੇ।
ਲੈ। ਆ ਕੀ ਹੋਇਆ?
ਤੜਕਾ ਹੈ ਮੇਰਾ।
ਅੱਛਾ। पतली गली से होते हुए हैं।
ਸ਼ਿਮਲਾ ਮਿਰਚ, ਹਰੀ ਮਿਰਚ, ਟਮਾਟਰ, ਪਿਆਜ਼। ਹੁਣ ਤੁਹਾਨੂੰ 1 ਸਕਿੰਟ ਦੇ ਵਿੱਚ ਮੈਗੀ ready ਕਰਕੇ ਵਿਖਾਉਣੇ ਆ। 2 ਮਿੰਟ ਨਹੀਂ, 1 ਸਕਿੰਟ। ਲਓ ਜੀ, ਲਓ ਜੀ, ਮੈਗੀ ਆਪਣੀ ਤਿਆਰ ਹੀ। ਇੱਧਰ ਸਬਜ਼ੀ ਚੀਰੀਚਣ ਡਈ। ਹੁਣ ਨਹੀਂ ਲੇਟ ਹੁੰਦੀ ਪਈ, ਨਾਲ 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 ਵਹਿੰਦੀ ਪਈ ਵਲੌਗ ਲੋਕਾਂ ਦੇ ਹੈਂ, ਆਪਦਾ ਨਹੀਂ ਲਾ ਕੇ ਬੈਠਾ ਜਾਂਦਾ।
ਆਪਦਾ ਲਿਆਊਗਾ ਫਿਰ ਵੇਖਾਂਗੇ।
<laughs> ਗਾਇਸ, ਕੋਈ ਨਾ ਤਕਨੀਕੀ ਪ੍ਰੋਬਲਮ ਕਰਕੇ ਕੱਲ੍ਹ ਵਾਲਾ ਵਲੌਗ ਆਪਣਾ ਜਿਹੜਾ ਉਹ ਬਣਿਆ ਸੀ ਪਰ ਅਪਲੋਡ ਨਹੀਂ ਹੋਇਆ, ਤਾਂ ਕਰਕੇ ਫਿਰ ਉਹ ਇੱਕ ਹਿਸਾਬ ਦਾ ਡਿਲੀਟ ਹੀ ਹੋ ਗਿਆ ਸਮਝ ਲਓ। ਤਾਂ ਅੱਜ ਸਵੇਰ ਉੱਠ ਕੇ ਆਪਾਂ ਨਵਾਂ ਵਲੌਗ ਬਣਾਇਆ, ਜਿਹੜਾ ਅੱਜ ਤੁਹਾਡੇ ਕੋਲ ਵਲੌਗ ਆਏਗਾ ਇਹ ਅੱਜ ਹੀ ਬਣਿਆ ਹੋਇਆ। ਤਾਂ ਕਰਕੇ ਆਪਾਂ ਪਹਿਲਾਂ ATM ਗਏ, ਫਿਰ ਆਪਾਂ ਸਬਜ਼ੀ ਲੈਣ ਗਏ ਤੇ ਮੈਗੀ ਬਣਾਈ ਬਾਏ ਤੋਂ ਆਪਾਂ ਕੈਪਚਰ ਕੀਤਾ। ਬਾ ਹੁਣ ਆਪਾਂ ਅਪਲੋਡ ਕਰ ਦਾਂਗੇ, ਬਾਕੀ ਕੰਟੀਨਿਊ ਹੋਏਗਾ ਅਗਲਾ ਵਲੌਗ ਅਗਲੇ ਅੱਜ ਤੋਂ ਬਾਅਦ, ਜਿੱਦਾਂ ਕੱਲ੍ਹ ਨੂੰ ਵਲੌਗ ਆਏਗਾ ਉਹ ਇੱਦਾਂ ਇਹਦਾ ਅਗਲਾ ਪਾਰਟ ਹੋਏਗਾ, ਠੀਕ ਹੈ। ਹੁਣ ਆਪਾਂ ਖਾਣ ਤੋਂ ਬਾਅਦ ਐਡਿਟ ਕਰਕੇ ਹੀ ਅਪਲੋਡ ਕਰ ਦਾਂਗੇ ਅੱਜ, ਥੋੜ੍ਹਾ ਜਿਹਾ ਐਡਜਸਟ ਕਰ ਲਓ ਹਨਾ। ਵੇਖ ਵੇਖ, ਲਿਬੜੇ ਆਲੂ ਵਾਲੇ ਹੱਥ। ਚੱਲ ਮੈਂ ਹਾਲੇ ਖਾਧੀ ਨਹੀਂ, ਤੂੰ ਖਾ ਕੇ ਦੱਸ ਕਿਵੇਂ ਬਣੀ। ਵਧੀਆ।
ਬਹੁਤ ਸਵਾਦ ਹੈ।
ਬਹੁਤ ਸਵਾਦ ਹੈ। ਅੱਖਾਂ ਦਾ ਜਿਹੜਾ ਪਾਣੀ ਆਇਆ ਉਹ। ਚਲੋ ਗਾਇਸ,
ਪਰ ਮੈਂ ਕਿਹਾ ਸੀ ਨਾ ਕਿ ਲੂਣ ਘੱਟ ਹੁੰਦਾ ਹੈ। ਲੂਣ ਹਲਕਾ ਜਿਹਾ ਘੱਟ।
ਕੋਈ ਗੱਲ ਨਹੀਂ, ਮਸਤ ਬਣੇ ਆ। ਕੋਈ ਲੂਣ ਲਾਣ ਨਹੀਂ ਘੱਟ, ਵਧੀਆ ਕਰਾਰੀ। ਹਰੀਆਂ ਮਿਰਚਾਂ ਤੇਜ਼ ਨੇ, ਸਬਜ਼ੀ 'ਚ ਨਾ ਪਾਈ। ਸਬਜ਼ੀ ਦੀ ਵੀ ਸਮੱਗਰੀ ਕੱਟੀ ਗਈ ਹੈ, ਹੁਣ ਸਬਜ਼ੀ ਬਣੇਗੀ। ਮੈਨੂੰ ਪਾਣੀ ਦੇ ਦੇ। ਮਿਰਚਾਂ ਕਾਫੀ ਤੇਜ਼ ਹੋ ਗਈਆਂ ਗਾਇਸ। ਪਾਈ ਇੱਕ ਸੀ ਹਰੀ ਮਿਰਚ ਕਰ, ਕਾਫੀ ਤੇਜ਼ ਹੈ।
ਮੈਂ ਦੋ ਪਾ ਲਈਆਂ ਸਬਜ਼ੀ 'ਚ।
ਸ਼ਾਬਾਸ਼।